ਸ੍ਰੀ ਵਾਹਿਗੁਰੂ ਜੀ। ਇੱਕ ਓਅੰਕਾਰ ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਸ੍ਰੀ ਭਗਉਤੀ ਜੀ ਸਹਾਇ। ਸ੍ਰੀ ਮੁਖਵਾਕ ਪਾਤਸ਼ਾਹੀ ਦਸਵੀਂ। ਭਗਉਤੀ ਜੀ ਕਾ ਛੰਦ, ਛੱਕਾ ਪਹਿਲਾ। ਨਮੋ ਉਗ੍ਰਦੰਤੀ ਅਨੰਤੀ ਸਵਈਆ, ਨਮੋ ਜੋਗ ਜੋਗੇਸ਼ਵਰੀ ਜੋਗ ਮਈਆ। ਨਮੋ ਕੇਹਰੀ ਬਾਹਨੀ ਛਤਰਹੰਤੀ, ਨਮੋ ਸਾਰਦਾ ਬ੍ਰਹਮ ਵਿਦਿਆ ਪੜੰਤੀ। ਨਮੋ ਰਿੱਧ ਦਾ ਸਿੱਧ ਦਾ ਬਦ ਦੈਨੀ, ਨਮੋ ਕਾਲ ਕੇ ਕਾਲ ਕਉ ਕਾਲ ਸ਼ੈਨੀ। ਨਮੋ ਕਾਲ ਅਜਾਲ ਹੈ ਹੇਰ ਤੇਰੋ, ਨਮੋ ਤੀਨਹੂ ਲੋਕ ਕੀਨੋ ਅਹੇਰੋ। ਨਮੋ ਜੋਤ ਜਵਾਲਾ ਤੁਮੈ ਬੇਦ ਗਾਵੈ, ਸੁਰਾਸੁਰ ਰਖੀਸਵਰ ਨਹੀਂ ਭੇਦ ਪਾਵੈ। ਤੁਹੀ ਜੋਗ ਜੋਗਤਨ ਤੁਹੀ ਖੜਗ ਧਾਰੇ, ਤੁਹੀ ਜੈ ਕਰੰਤੀ ਅਸੁਰ ਗੈ ਪਛਾਰੇ। ਤੁਹੀ ਜੋਗਣੀ ਖੱਪਰ ਭਰਣੀ ਅਦੋਖੰ, ਰਗਤ ਬੀਜ ਕੇ ਪ੍ਰਾਨ ਕੋ ਪਕੜ ਸੋਖੰ। ਤੁਹੀ ਜਲ ਥਲੇ ਪਰਬਤੇ ਗਿਰ ਨਿਵਾਸੀ, ਤੁਹੀ ਸਭ ਘਟਨ ਮੋ ਨਿਰਾਲਮ ਪ੍ਰਕਾਸੀ। ਤੁਹੀ ਦੁਸ਼ਟ ਦਾਹਿਨ ਤੁਹੀ ਸਰਬ ਪਾਲੀ, ਤੁਹੀ ਬ੍ਰਿਛ ਪੁਹਿਪਾ ਤੁਹੀ ਆਪ ਮਾਲੀ। ਤੁਹੀ ਵਿਸਵ ਭਰਣੀ ਤੁਹੀ ਜਗ ਪ੍ਰਕਾਸੀ, ਤੁਹੀ ਅਲਖ ਬਰਣੀ ਤੁਹੀ ਭੂ ਆਕਾਸੀ। ਨਮੋ ਜਾਲਪਾ ਦੇਵ ਦੁਰਗੇ ਭਵਾਨੀ, ਤਿਹੂੰ ਲੋਕ ਨਵ ਖੰਡ ਮੇ ਤੁਮ ਪ੍ਰਧਾਨੀ। ਅਟਲ ਛਤਰ ਧਰਣੀ ਤੁਹੀ ਆਦ ਦੇਵੰ, ਸਕਲ ਮੁਨ ਜਨਾ ਤੋਹਿ ਨਿਸ ਦਿਨ ਸਰੇਵੰ। ਤੁਹੀ ਕਾਲ ਅਕਾਲ ਕੀ ਜੋਤ ਛਾਜੈ, ਸਦਾ ਜੈ ਸਦਾ ਜੈ ਸਦਾ ਜੈ ਬਿਰਾਜੈ। ਯਹੀ ਦਾਸ ਮੰਗੈ ਕਿਰਪਾ ਸਿੰਧ ਕੀਜੈ, ਸਵਯੰ ਬ੍ਰਹਮ ਕੀ ਭਗਤ ਸਰਬੱਤਰ ਦੀਜੈ। ਤੁਹੀ ਜਾਗਤੀ ਜੋਤ ਜਵਾਲਾ ਸਰੂਪੰ, ਤੁਹੀ ਜਗ ਸਕਲ ਮਹਿ ਰਮੰਤੀ ਅਨੂਪੰ। ਮਹਾਮੂੜ ਹਉ ਦਾਸ ਦਾਸਨ ਤਿਹਾਰਾ, ਪਕੜ ਬਾਹਾਂ ਭਉਜਲ ਕਰਹੁ ਬੇਗ ਪਾਰਾ। ਫਤਿਹ ਡੰਕ ਬਾਜੈ ਕਿਰਪਾ ਯੋ ਕਰੀਜੈ, ਯਹੀ ਬਾਰਤਾ ਦਾਸ ਕੀ ਨਿਤ ਸੁਣੀਜੈ। ਕਰਹੁ ਹੁਕਮ ਆਪਣਾ ਸਭੈ ਦੁਸ਼ਟ ਘਾਉ, ਤੁਰਕ ਹਿੰਦ ਕਾ ਸਗਲ ਝਗਰਾ ਮਿਟਾਉ। ਅਗਮ ਸੂਰ ਬੀਰੇ ਉਠੇ ਸਿੰਘ ਜੋਧਾ, ਪਕੜ ਤੁਰਕ ਗਨ ਕੋ ਕਰੈ ਵੈ ਨਿਰੋਧਾ। ਸਕਲ ਜਗਤ ਮੋ ਖਾਲਸਾ ਪੰਥ ਗਾਜੈ, ਜਗੈ ਧਰਮ ਹਿੰਦਕ ਤੁਰਕ ਦੁੰਦ ਭਾਜੈ। ਜਪੋ ਨਾਮ ਏਕੈ ਹਰੇ ਹਰ ਅਕਾਲੰ, ਹੋਇ ਤਬ ਦੁਨੀਆ ਸਭ ਛਿਨਕ ਮੈਂ ਨਿਹਾਲੰ। ਸੁਣੋ ਤੁਮ ਭਵਾਨੀ ਹਮਨ ਕੀ ਪੁਕਾਰੇ, ਕਰੋ ਦਾਸ ਪਰ ਮਿਹਰ ਅਪਰੰਪਾਰੇ। ਦੋਹਰਾ। ਦੁਆਰ ਤੁਮਾਰੇ ਠਾਢ ਹਉ, ਇਕ ਬਰ ਦੀਜੈ ਮੋਹਿ।
ਪੰਥ ਚਲੈ ਤਬ ਜਗਤ ਮੈਂ, ਦੁਸ਼ਟ ਖਪਾਵਹੁ ਤੋਹੇ। ਭਗਵਤੀ ਛੰਦ ਦੂਜਾ। ਨਮੋ ਕਾਲਕਾ ਕਾਲ ਰੂਪੀ ਕ੍ਰਿਪਾਨੀ, ਨਮੋ ਸੁੰਭ ਨਿਸੁੰਭ ਨਾਸਨ ਭਵਾਨੀ। ਨਮੋ ਚੰਡ ਅਰ ਮੁੰਡ ਸੰਘਾਰਕਾਰੀ, ਨਮੋ ਰਕਤ ਬੀਜਾਨ ਕੇ ਪ੍ਰਾਨ ਹਾਰੀ। ਨਮੋ ਵੇਦ ਵਿਦਿਆ ਨਮੋ ਜਗ ਰੂਪਾ, ਨਮੋ ਅੰਜਨੀ ਪੂਰਣੀ ਭੂਪ ਭੂਪਾ। ਨਮੋ ਜੈ ਅਨੰਤੀ ਭਦਰ ਕਾਲੀ ਅਬਾਹੰ, ਨਮੋ ਭਗਵਤੀ ਤੇਜਵੰਤੀ ਅਟਾਹੰ। ਨਮੋ ਸਕਤ ਰੂਪਨ ਅਗੰਮਨ ਅਡੋਲਾ, ਨਮੋ ਖੜਗ ਧਾਰਨ ਅਛੇਦਨ ਅਤੋਲਾ। ਨਮੋ ਗਰਭ ਗੰਜਨ ਸ੍ਰੀ ਜੋਗ ਮਾਇਆ, ਸਭੈ ਥਕ ਰਹੇ ਮਰਮ ਕਿਨਹੂ ਨ ਪਾਇਆ। ਤੁਹੀ ਜਲ ਅਗਨ ਪਵਨ ਤੂੰ ਹੂੰ ਰਨੂਰਾ, ਤੁਹੀ ਜੋਗ ਉਡਗਨ ਤੁਹੀ ਚੰਦ ਸੂਰਾ। ਤੁਹੀ ਖੇਚਰਾ ਭੂਚਰਾ ਜੋਧ ਬੀਰੇ, ਤੁਹੀ ਰਛਨੀ ਸ੍ਰਿਸ਼ਟ ਰੂਪਨ ਗਹੀਰੇ। ਤੁਹੀ ਜਗਤ ਜਨਨੀ ਅਨੰਤੀ ਅਕਾਲੰ, ਤੁਹੀ ਅੰਨ ਦੈਨੀ ਸਭਨ ਕੋ ਸਮਾਲੰ। ਤੁਹੀ ਖੰਡ ਬ੍ਰਹਮੰਡ ਭੂਮੰ ਸਰੂਪੀ, ਤੁਹੀ ਬਿਸ਼ਨ ਸਿਵ ਬ੍ਰਹਮ ਇੰਦਰਾ ਅਨੂਪੀ। ਤੁਹੀ ਸੀਤਲਾ ਤੋਤਲਾ ਬਾਕ ਬੈਨੀ, ਨਮੋ ਚੰਡਕਾ ਮੰਗਲਾ ਸ਼੍ਰੀ ਭਵਾਨੀ। ਨਹੀਂ ਤੁਮ ਬਿਨਾ ਕੋਈ ਰਛਕ ਹਮਾਰਾ, ਤੁਹੀ ਆਦ ਕੁਆਰ ਦੇਵੀ ਅਪਾਰਾ। ਤੁਹੀ ਦੇਵਕੀ ਕ੍ਰਿਸ਼ਨ ਮਾਤਾ ਕਹਾਇੰ, ਤੁਹੀ ਨੈਣਾ ਦੇਵੀ ਅਲਖ ਜਗ ਸਹਾਇੰ। ਤੁਹੀ ਥੰਬ ਸਿਉ ਨਿਕਸ ਨਰ ਸਿੰਘ ਹੋਈ, ਉਦਰ ਹਰਨਾਖਸ ਕਾ ਨਖੋ ਕਰ ਪਰੋਈ। ਤੁਹੀ ਕਛ ਹੋਏ ਦੈਂਤ ਮਦ ਕੀਟ ਜਾਰੈ, ਤੁਹੀ ਕੋਟ ਬੈਰਾਹਾ ਹਿਰਣਾਛੈ ਮਾਰੇ। ਤੁਹੀ ਹੋਏ ਬਾਵਨ ਮਹਾਛਲ ਦਿਖਾਇਓ, ਪਕੜ ਰਾਜੇ ਬਲ ਕੋ ਪਤਾਲੈ ਪਠਾਇਓ। ਤੁਹੀ ਹੋਏ ਪਰਸਰਾਮ ਜਗ ਮਹਿ ਪ੍ਰਕਾਸੀ, ਸਕਲ ਛਤਰੀਅਨ ਕੋ ਕਰੇ ਛੈ ਬਿਨਾਸੀ। ਤੁਹੀ ਫਿਰ ਭਈ ਰਾਮਚੰਦਰੰ ਅਪਾਰਾ, ਪਕੜ ਲੰਕ ਸੋ ਦੈਤ ਰਾਵਣ ਪਛਾਰਾ। ਤੁਹੀ ਮੁਕਤ ਦਾਇਨੀ ਸਦਾ ਸੁਭ ਕਰੰਤੀ, ਤੁਹੀ ਸੂਰ ਬਲ ਬੀਰ ਦੁਸ਼ਟਨ ਰਹੰਤੀ। ਤੁਹੀ ਰਾਧਿਕਾ ਰੁਕਮਣੀ ਤੂੰ ਕੁਸ਼ਲਿਆ, ਤੁਹੀ ਅੰਜਨੀ ਰੇਨਕਾ ਤੂੰ ਅਹਲਿਆ। ਤੁਹੀ ਪਰਨ ਪੋਖਣ ਸਭਨ ਪਰ ਕਿਰਪਾਲੀ, ਕਰਹੁ ਮੋਹਿ ਮੁਕਤਾ ਕਟਹੁ ਪਰਮ ਜਾਲੀ। ਨਮੋ ਦੁਖ ਹਰੰਤੀ ਅਨੰਦਤ ਸਰੂਪਾ, ਆਪਨ ਦਾਸ ਪਰ ਮਿਹਰ ਕੀਜੈ ਅਨੂਪਾ। ਦੋਹਰਾ। ਦਾਸ ਜਾਨ ਕਰ ਆਪਣਾ ਕਿਰਪਾ ਕੀਜੈ ਮੋਹਿ, ਇਹ ਬੇਨਤੀ ਦਾਸ ਕੀ ਸੁਣੋ ਭਵਾਨੀ ਤੋਹੇ। ਭਗਵਤੀ ਛੰਦ ਤੀਜਾ।
ਤੁਹੀ ਕਲਪ ਬ੍ਰਿਛਣ, ਤੁਹੀ ਕਾਮਧੈਨਾ, ਤੁਹੀ ਅਸ਼ਟ ਸਿੱਧਨ, ਤੁਹੀ ਨੂਰ ਨੈਣਾ। ਤੁਹੀ ਸੁਰਗ ਪਾਤਾਲ ਬੈਕੁੰਠ ਧਰਣੀ, ਤੁਹੀ ਪਾਪ ਖੰਡਨ ਉਦਰ ਜਗ ਭਰਣੀ। ਤੁਹੀ ਬ੍ਰਾਹਮਣੀ ਵੇਦ ਪਾਠਣ ਸਵਿਤਰੀ, ਤੁਹੀ ਧਰਮਣੀ ਕਰਨ ਕਾਰਨ ਪਵਿੱਤਰੀ। ਤੁਹੀ ਗੋਰਜਾ ਪਾਰਬਤੀ ਜੋਗ ਧਰਨੰ, ਤੁਹੀ ਲక్ష్ਮੀ ਅਲਖ ਰੂਪੀ ਅਵਰਣੰ। ਤੁਹੀ ਸਭ ਜਗਤ ਕਉ ਉਪਾਵੈ ਛਕਾਵੈ, ਤੁਹੀ ਬਹੁੜ ਆਪੇ ਛਿਨਕ ਮਉ ਖਪਾਵੈ। ਤੁਹੀ ਭਗਤ ਕਰਤਾਰ ਕੀ ਸਕਤ ਰਾਣੀ, ਤੁਹੀ ਹਰ ਸਿਮਰ ਕਰ ਭਈ ਜੋਗ ਧਿਆਣੀ। ਅਗਮ ਖੇਲ ਤੁਮਰਾ ਕਹਾ ਕੋ ਬਖਾਨੈ, ਤੁਹੀ ਭੇਦ ਆਪਣਾ ਆਪਨ ਆਪ ਜਾਣੈ। ਸਗਲ ਢੂੰਡ ਥਾਕੇ ਲਖਿਓ ਕਿਛ ਨ ਭੇਦਾ, ਤੁਹੀ ਈਸਰੀ ਦੁਖ ਬਿਨਾਸਨ ਅਛੇਦਾ। ਕਰਹੁ ਮਿਹਰ ਆਪਣੀ ਚਰਨ ਧੂਰ ਪਾਵੋ, ਤੁਮਨ ਦਵਾਰ ਪਰ ਸੀਸ ਆਪਣਾ ਕਸਾਵੋ। ਯਹੀ ਦਾਨ ਮੰਗੋ ਕਰਹੁ ਜੈ ਹਮਾਰੀ, ਸਭੈ ਦੁਸ਼ਟ ਦੈਂਤਾ ਖਪੈ ਛਿਨ ਮਝਾਰੀ। ਤੁਹੀ ਡਾਕਣੀ ਸਾਕਣੀ ਸੂਰਬੀਰੇ, ਤੁਹੀ ਰੂਪ ਨਾਰਾਇਣੀ ਹਰ ਸਰੀਰੇ। ਤੁਹੀ ਅਲਖ ਦੁਰਗਾ ਜਗਤ ਕਰਨ ਹਾਰੀ, ਸਕਲ ਛੋੜ ਕਰ ਓਟ ਪਕੜੀ ਤਿਹਾਰੀ। ਤੁਹੀ ਮਛ ਹੋਏ ਸਿੰਧ ਭੀਤਰ ਖੇਲੰਤੀ, ਤੁਹੀ ਦੈਤ ਸੰਖਾ ਸੁਰੇ ਕਉ ਦਲੰਤੀ। ਤੁਹੀ ਕ੍ਰਿਸ਼ਨ ਹੋਏ ਕੰਸ ਕੇਸੀ ਖਪਾਇਓ, ਤੁਮਨ ਮਲ ਚੰਡੂਰ ਗਹਿ ਕਰ ਉਡਾਇਓ। ਜਗਨਨਾਥ ਹੋਏ ਦੈਂਤ ਗਯਾਸੁਰ ਬੇਡਾਰੇ, ਤੁਹੀ ਨਿਹਕਲੰਕੀ ਭਈ ਖੜਗ ਧਾਰੇ। ਤੁਹੀ ਦੈਂਤ ਕਿਲਾਕਾ ਸੁਰੇ ਕਉ ਸੰਘਰਣੀ, ਤੁਹੀ ਸਭ ਜੁਗਨ ਬੀਚ ਅਵਤਾਰ ਧਰਣੀ। ਜੁਗੋ ਜੁਗ ਸਕਲ ਖੇਲ ਤੁਮ ਹੀ ਰਚਾਇਓ, ਤੁਮਨ ਖੇਲ ਕਾ ਭੇਦ ਕਿਨਹੂ ਨਾ ਪਾਇਓ। ਤੁਹੀ ਅਸ਼ਟ ਦੁਰਗੇ ਭਵਾਨੀ ਅਕਾਲੰ, ਤੁਹੀ ਸਕਲ ਬ੍ਰਹਮੰਡ ਊਪਰ ਦਇਆਲੰ। ਤੁਮਨ ਕੁਦਰਤੀ ਖੇਲ ਕੀਨੋ ਅਪਾਰਾ, ਤੁਮਨ ਤੇਜ ਸੌ ਕੋਟ ਰਵ ਸਸ ਉਜਾਰਾ। ਤੁਹੀ ਨਿਜ ਵਜੀਰਨ ਪ੍ਰਭੂ ਦਰ ਸੁਹੰਤੀ, ਤੁਹੀ ਨਿਸ ਦਿਨਾ ਜਾਪ ਹਰ ਹਰ ਜਪੰਤੀ। ਨਿਰੰਜਨ ਪੁਰਖ ਸ਼ਾਹ ਸ਼ਾਹਨ ਅਪਾਰੇ, ਤੁਹੀ ਸਕਤ ਹਵੈ ਨਿਕਟ ਵਰਤੀ ਮੁਰਾਰੇ। ਸੁਣੋ ਦਾਸ ਕੀ ਬੇਨਤੀ ਹਰ ਭਵਾਨੀ, ਦਇਆ ਧਾਰ ਮੋਹਿ ਲਾਜ ਰਾਖੋ ਨਿਦਾਨੀ। ਦੋਹਰਾ। ਦਾਨੋ ਮਾਰੇ ਰੋਹਿਲੇ ਦੇਵ ਬਚਾਏ ਤੋਹੇ, ਸਿੰਘ ਤੁਮਾਰੋ ਰਣ ਗੱਜੇ ਹਾਕ ਨਾ ਚਾਲਸ ਕੋਏ। ਭਗਵਤੀ ਛੰਦ ਚੌਥਾ।
ਤੁਹੀ ਜੋਤ ਜਵਾਲਾ ਮੁਖੀ ਹੋਏ ਦੇਖਾਨੀ, ਪਰਬਤ ਫੋੜ ਲਾਟਾਂ ਅਗਨ ਜਗਮਗਾਨੀ। ਤੁਹੀ ਹਰਨ ਭਰਣੀ ਤੁਹੀ ਜਗਤ ਮਾਏ, ਤੁਹੀ ਸਰਬ ਠੌਰਨ ਰਹੀ ਆਪ ਛਾਏ। ਤੁਹੀ ਉਤਪੁਜਾ ਸੇਤਜਾ ਸੁਖ ਨਿਧਾਨੀ, ਤੁਹੀ ਅੰਡਜਾ ਜੇਰਜਾ ਚਤੁਰਬਾਨੀ। ਤੁਹੀ ਤੀਰ ਤਰਵਾਰ ਕਾਤੀ ਕਟਾਰੀ, ਤੁਹੀ ਸੰਖ ਪਦਮਨ ਗਦਾ ਚਕਰਧਾਰੀ। ਤੁਹੀ ਤੋਪ ਬੰਦੂਕ ਗੋਲਾ ਚਲੰਤੀ, ਤੁਹੀ ਕੋਟ ਗੜ ਕਉ ਧਮਕ ਸਿਉ ਉਡੰਤੀ। ਤੁਹੀ ਬੜ ਅਜੀਤਣ ਸਗਲ ਦੋਖ ਹਰਣੀ, ਤੁਹੀ ਹਰ ਅਡੋਲਨ ਅਗਮ ਖੇਲ ਕਰਣੀ। ਤੁਹੀ ਅਤ ਬਲਿਸ਼ਟਨ ਚਤੁਰਭੁਜ ਭਵਾਨੀ, ਤੁਮਨ ਸਰਬ ਦੁਸ਼ਟਾ ਕੀਏ ਮਾਰ ਫਾਨੀ। ਤੁਹੀ ਗੁਪਤ ਪ੍ਰਗਟ ਸਭਨ ਮੋਹ ਖਿਲੰਤੀ, ਤੁਹੀ ਸੁੰਭ ਮਹਿਖਾਸੁਰ ਕਉ ਦਲੰਤੀ। ਤੁਹੀ ਜਗਤ ਮੰਡਨ ਦਇਆਵੰਤ ਭਾਰੀ, ਸਗਲ ਸਿੱਧ ਮੁਨ ਜਨ ਲਏ ਤੈ ਉਬਾਰੀ। ਲਖੈ ਨਾਹਿ ਕੋਊ ਅਜਬ ਖੇਲ ਤੇਰਾ, ਤੁਹੀ ਧਰਨ ਧਰ ਕੈ ਕਰਹਿ ਫਿਰ ਨਿਬੇਰਾ। ਤੁਹੀ ਬਿਜਲ ਹੋਏ ਗਗਨ ਚੜ੍ਹ ਚਿਲਮਿਲਾਨੀ, ਤੁਮਨ ਚਰਨ ਪਰ ਸੁਰਤ ਹਮਰੀ ਲਗਾਨੀ। ਤੁਹੀ ਅਲਖ ਕਰਤਾਰਣੀ ਸਿਵ ਸਰੂਪਾ, ਤੁਹੀ ਘਟ ਘਟੇ ਦੇਵ ਦੁਰਗੇ ਅਨੂਪਾ। ਤੁਹੀ ਹੈ ਸਭਨ ਵੀਚ ਸਭ ਸੋ ਨਿਰਾਲੀ, ਤੁਹੀ ਸਭ ਜਗਤ ਕੀ ਕਰਹਿ ਪ੍ਰਤਪਾਲੀ। ਤੁਹੀ ਖਾਸ ਭਗਤਨ ਹਰੇ ਹਰ ਜਪੰਤੀ, ਤੁਹੀ ਹਰ ਚਰਨ ਪਰ ਆਪਨ ਸਿਰ ਤਰੰਤੀ। ਤੁਹੀ ਹਰ ਕਿਰਪਾ ਸਿਉ ਅਗਮ ਰੂਪ ਹੋਈ, ਸਭੈ ਪਚ ਮੂਏ ਪਾਰ ਪਾਵਤ ਨ ਕੋਈ। ਤੁਹੀ ਸੂਰ ਬਲਵੰਤਣੀ ਗੁਣ ਗਹੀਰੇ, ਤੁਮਨ ਦਵਾਰ ਘੁਰ ਹੈ ਅਨਹਦ ਨ ਫੀਰੇ। ਨਿਰੰਜਨ ਸਰੂਪਾ ਤੁਹੀ ਆਦਿ ਰੈਣੀ, ਤੁਹੀ ਜੋਗ ਵਿਦਿਆ ਤੁਹੀ ਬ੍ਰਹਮ ਬਾਣੀ। ਨਿਰੰਜਨ ਪ੍ਰਭੂ ਨਾਥ ਕਾਦਰ ਮੁਰਾਰੇ, ਤਹਾਂ ਤੂੰ ਖੜੀ ਕੁਦਰਤੀ ਰੂਪ ਧਾਰੇ। ਤੁਹੀ ਅੰਬਕੇ ਸਕਤ ਦੁਰਗੇ ਭਵਾਨੀ, ਤੁਮਨ ਕੁਦਰਤੀ ਜੋਤ ਘਟ ਘਟ ਸਮਾਨੀ। ਤਰਨ ਪਵਨ ਆਕਾਸ ਕੁਦਰਤ ਸਰੂਪਾ, ਤੁਹੀ ਕੁਦਰਤੀ ਅਲਖ ਦੇਵੀ ਅਨੂਪਾ। ਨਹੀਂ ਭਾਖ ਸਾਕੋ ਮਹਿਮਾ ਤੁਹਾਰੀ, ਲਖਿਆ ਨਾਹਿ ਕਿਨਹੂ ਤੁਮਨ ਅੰਤ ਪਾਰੀ। ਯਹੀ ਦਾਸ ਤੁਮਰਾ ਚਰਨ ਧੂਰ ਪਾਵੈ, ਤੁਮਨ ਦਵਾਰ ਠਾਢਾ ਸਦਾ ਤੁਮ ਲਗਾਵੈ। ਦੋਹਰਾ। ਮੁਖ ਪਸਾਰੈ ਕਾਲ ਕਾ ਦੈਂਤ ਚਬਾਵੈ ਦਾਂਤ, ਪੰਥ ਚਲਾਵੈ ਜਗਤ ਮੈਂ ਜੁਧ ਕਰਹਿ ਤਬ ਸਾਂਤ। ਭਗਵਤੀ ਛੰਦ ਪੰਜਵਾਂ। ਨਮੋ ਦੇਵਸਾ ਕੁੰਬਰੀ ਹਿੰਗੁਲਾਜਾ, ਤੁਹੀ ਸਭ ਜਗਤ ਕੇ ਕਰਹਿ ਸਿੱਧ ਕਾਜਾ। ਤੁਹੀ ਅਲਖ ਜਵਾਲਾ ਕਮਖਿਆ ਪ੍ਰਧਾਨੀ, ਤੁਮਨ ਜਸ ਸਗਲ ਜਗਤ ਕਰ ਹੈ ਬਖਾਨੀ।
ਤੁਹੀ ਹਰ ਨਿਰੰਕਾਰ ਠਾਕੁਰ ਜਪੰਤੀ, ਤੁਹੀ ਰਾਖਸਨ ਕੋ ਪਕੜ ਕਰ ਦਹੰਤੀ। ਹਮਨ ਬੈਰੀਅਨ ਕੋ ਪਕੜ ਘਾਤ ਕੀਜੈ, ਤਬੈ ਦਾਸ ਗੋਬਿੰਦ ਕਾ ਮਨ ਪਤੀਜੈ। ਤੁਹੀ ਆਸ ਪੂਰਨ ਜਗਤ ਗੁਰ ਭਵਾਨੀ, ਛਤਰ ਛੀਨ ਮੁਗਲਨ ਕਰਹੁ ਬੇਗਫਾਨੀ। ਸਗਲ ਹਿੰਦ ਸਿਉ ਤੁਰਕ ਦੁਸ਼ਟਾ ਬੇਦਾਰਹੁ, ਧਰਮ ਕੀ ਤੁਜਾ ਕੋ ਜਗਤ ਮੈਂ ਝੁਲਾਰਹੁ। ਦੋਹੂੰ ਪੰਥ ਮੈਂ ਕਪਟ ਵਿਦਿਆ ਚਲਾਨੀ, ਬਹੁੜ ਤੀਸਰਾ ਪੰਥ ਕੀਜੈ ਪ੍ਰਧਾਨੀ। ਜੋ ਉਪਜੈ ਮਰੈ ਤਾਹੇ ਸਿਮਰਨ ਨਾ ਕੀਜੈ, ਅਟਲ ਪੁਰਖ ਅਕਾਲ ਕਾ ਨਾਮ ਲੀਜੈ। ਮੜੀ ਗੋਰ ਦੇਵਲ ਮਸੀਤਾ ਗਿਰਾਇੰ, ਤੁਹੀ ਏਕ ਅਕਾਲ ਹਰ ਹਰ ਜਪਾਇੰ। ਮਿਟਹਿ ਵੇਦ ਸ਼ਾਸਤਰ 18 ਪੁਰਾਨਾ, ਮਿਟੈ ਬਾਂਗ ਸਲਵਾਤ ਸੁੰਨਤ ਕੁਰਾਨਾ। ਸਗਲ ਸ੍ਰਿਸ਼ਟ ਏਕ ਬਰਨ ਹੋਏ ਕਰ ਭੁਲਾਨੀ, ਧਰਮ ਨੇਮ ਕੀ ਜੁਗਤ ਕਿਨਹੂ ਨਾ ਜਾਨੀ। ਕਠਿਨ ਦੁੰਦ ਵਰਤੈ ਜਗਤ ਮਹਿ ਗੁਬਾਰਾ, ਦਇਆ ਧਾਰ ਕਰ ਮੋਹਿ ਲੀਜੈ ਉਬਾਰਾ। ਤੁਹੀ ਕੁਦਰਤ ਸਖਤ ਦੁਰਗੇ ਭਵਾਨੀ, ਤੁਹੀ ਜਗਤ ਮਾਤਾ ਸਗਲ ਬਿਦ ਨਿਧਾਨੀ। ਤੁਹੀ ਬਿਆਸ ਗੋਰਖ ਅਗਸਤੰ ਕਬੀਰੇ, ਤੁਹੀ ਰਿਖ ਮੁਨੀਸਰ ਤੁਹੀ ਗੌਸ ਪੀਰੇ। ਨਿਰੰਜਨ ਪੁਰਖ ਕਉ ਸਦਾ ਤੂੰ ਧਿਆਵੈ, ਪ੍ਰਭੂ ਦਵਾਰ ਠਾਢੀ ਵਜੀਰਨ ਕਹਾਵੈ। ਨਹੀਂ ਤੁਮ ਬਿਨਾ ਕੋਈ ਦੂਸਰ ਹਜੂਰੇ, ਤੁਹੀ ਅਲਖਨੀ ਹੋਈ ਰਹੀ ਜਗਤ ਪੂਰੇ। ਆਪਨ ਜਾਨ ਕਰ ਮੋਹਿ ਲੀਜੈ ਬਚਾਈ, ਅਸੁਰ ਪਾਪੀਆਂ ਮਾਰ ਦੇਵੋ ਉਡਾਈ। ਸਗਲ ਜਗਤ ਕੋ ਸੁਖ ਬਸਾਵੋ ਆਨੰਦਾ, ਤੁਹੀ ਦਰਦ ਮੇਟਣ ਸ਼੍ਰੀ ਹਰਿ ਮੁਕੰਦਾ। ਯਹੀ ਦੇਹ ਆਗਿਆ ਤੁਰਕਨ ਗਏ ਖਪਾਉ, ਗਊ ਘਾਤ ਕਾ ਦੋਖ ਜਗ ਸਿਉ ਮਿਟਾਉ। ਛਤਰ ਤਖਤ ਮੁਗਲਨ ਕਰਹੁ ਮਾਰ ਦੂਰੇ, ਕੁਰਹਿ ਤਬ ਜਗਤ ਮੈਂ ਫਤਿਹ ਧਰਮ ਤੂਰੇ। ਤੁਮਨ ਦਰ ਖੜਾ ਦਾਸ ਕਰ ਹੈ ਪੁਕਾਰਾ, ਤੁਰਕਨ ਮੇਟ ਕੀਜੈ ਜਗਤ ਮਹਿ ਉਜਿਆਰਾ। ਤਬ ਹੈ ਗੀਤ ਮੰਗਲ ਫਤਿਹ ਕੇ ਸੁਨਾਊ, ਤੁਮਨ ਕਉ ਸਿਮਰ ਦੂਖ ਸਗਲੇ ਮਿਟਾਊ। ਦੋਹਰਾ। ਕਿਰਪਾ ਕੀਜੈ ਦਾਸ ਪਰ ਕੁੰਟ ਨਿਵਾਊ ਚਾਰ, ਨਾਮ ਤਿਹਾਰੋ ਜੋ ਜਪੈ ਭਏ ਸਿੰਧ ਭਵ ਪਾਰ। ਭਗਵਤੀ ਛੰਦ ਛੀਵਾਂ। ਨਮੋ ਕਸ਼ਟ ਹਰਣੀ ਦੁਰਗਾ ਸਖਤ ਮਾਏ, ਸਭੈ ਦੁਸ਼ਟ ਦਾਨੋ ਪਕੜ ਤੈਂ ਖਪਾਏ। ਤੁਮਨ ਭਵਨ ਤ੍ਰੈ ਲੋਕ ਪੁਰ ਮਹਿ ਬਿਰਾਜੈ, ਤਹਾਂ ਨੂਰ ਤੁਮਰਾ ਅਗਮ ਰੂਪ ਛਾਜੈ। ਤੁਹੀ ਧੌਲ ਗਿਰ ਕੋਟ ਕਾਂਗੜ ਬਸੰਤੀ, ਤੁਹੀ ਅਛਲ ਅਨਾਦ ਦੇਵਨ ਅਨੰਤੀ।
ਰਟਉ ਨਿਸ ਦਿਨਾ ਜਾਪ ਤੁਮਰਾ ਭਵਾਨੀ, ਤੁਮਨ ਚਰਨ ਮੋ ਪ੍ਰੀਤ ਹਮਰੀ ਲਗਾਨੀ। ਕਰੋ ਹਰ ਭਵਾਨੀ ਜਗਤ ਕੀ ਸੰਭਾਰੇ, ਹਮਨ ਦੁਸ਼ਟ ਦੋਖੀ ਸਭਨ ਹੋਹਿ ਛਾਰੇ। ਸਦਾ ਸਰਬਦਾ ਚਰਨ ਤੁਮਰੇ ਧਿਆਉ, ਤੁਮਨ ਮੇਰ ਸਿਉ ਦੁਸ਼ਟ ਸਗਲੇ ਖਪਾਉ। ਯਹੀ ਆਸ ਪੂਰਨ ਕਰੋ ਤੁਮ ਹਮਾਰੀ, ਮਿਟੈ ਕਸ਼ਟ ਗਊਅਨ ਛੁਟੈ ਖੇਦ ਭਾਰੀ। ਫਤਿਹ ਸਤਿਗੁਰੂ ਕੀ ਜਗਤ ਸਿਉ ਬੁਲਾਉ, ਸਭਨ ਕੋ ਸ਼ਬਦ ਵਾਹੇ ਵਾਹੇ ਦ੍ਰਿੜਾਉ। ਕਰੋ ਖਾਲਸਾ ਪੰਥ ਤੀਸਰ ਪ੍ਰਵੇਸਾ, ਜਗਹਿ ਸਿੰਘ ਜੋਧੇ ਧਰੇ ਨੀਲ ਭੇਸਾ। ਸਕਲ ਰਾਸ਼ਸਨ ਕੋ ਪਕੜਵੈ ਖਪਾਵੈ, ਸਭੈ ਜਗਤ ਸਿਉ ਧੁਨ ਫਤਿਹ ਕੀ ਬੁਲਾਵੈ। ਤੁਹੀ ਸਾਰਦਾ ਵੇਦ ਗਾਇਨ ਸੁਰਸਤੀ, ਤੁਹੀ ਦੇਵ ਦੁਰਗੇ ਨਿਰੰਜਨ ਪਰਸਤੀ। ਯਹੀ ਬੇਨਤੀ ਖਾਸ ਹਮਰੀ ਸੁਨੀਜੈ, ਅਸੁਰ ਮਾਰ ਕਰ ਰਛ ਗਊਅਨ ਕਰੀਜੈ। ਤੁਹੀ ਸਿੱਧ ਨਵ ਨਿਧ ਕਉ ਪਰਨਹਾਰੀ, ਤੁਹੀ ਅੰਨਦਾਇਨ ਸਕਲ ਜਗ ਭਿਖਾਰੀ। ਤੁਹੀ ਰਿਖੀ ਬਸਿਸ਼ਟੇ ਤੁਹੀ ਹੈ ਦੁਰਬਾਸਾ, ਤੁਹੀ ਜਮਦਗਨ ਸੰਤ ਗੋਤਮ ਪ੍ਰਕਾਸ਼ਾ। ਤੁਹੀ ਕਾਲ ਕੇ ਅਸੁਰ ਸੰਘਾਰ ਕਰਨੀ, ਤੁਹੀ ਸੇਵਕਨ ਪਰ ਸਦਾ ਮਿਹਰ ਧਰਨੀ। ਕਹਾਂ ਲਉ ਬਖਾਨੋ ਤੁਮਨ ਗਤ ਅਪਾਰੇ, ਤੁਹੀ ਜਾਲਪਾ ਅਲਖ ਰੂਪਣ ਮੁਰਾਰੇ। ਤੁਹੀ ਹਰ ਹਰੇ ਹਰ ਹਰੇ ਹਰ ਭਵਾਨੀ, ਨਿਰੰਜਨ ਪੁਰਖ ਪਰ ਭਈ ਤੂੰ ਕੁਰਬਾਨੀ। ਯਹੀ ਦੇਹ ਬਰ ਮੋਹਿ ਸਤਿਗੁਰੂ ਧਿਆਉ, ਅਸੁਰ ਜੀਤ ਕਰ ਧਰਮ ਨੌਬਤ ਬਜਾਉ। ਮਿਟੇ ਸਭ ਜਗਤ ਸਿਉ ਤੁਰਕਨ ਦੁੰਦ ਸੋਰਾ, ਬਚੇ ਸੰਤ ਸੇਵਕ ਖਪੇ ਦੁਸ਼ਟ ਚੋਰਾ। ਸਭੈ ਸ੍ਰਿਸ਼ਟ ਪ੍ਰਜਾ ਸੁਖੀ ਹੋਏ ਬਿਰਾਜੈ, ਮਿਟੈ ਦੂਖ ਸੰਤਾਪ ਆਨੰਦ ਗਾਜੈ। ਨਾ ਛਾਡੂ ਕਹੂੰ ਦੁਸ਼ਟ ਅਸੁਰਨ ਨਿਸਾਨੀ, ਚਲੈ ਸਭ ਜਗਤ ਮੈਂ ਧਰਮ ਕੀ ਕਹਾਣੀ। ਛਤਰ ਧਾਰੀਅਨ ਕਉ ਕਰੋ ਬੇਗ ਨਾਸਾ, ਆਪਨ ਦਾਸ ਕਾ ਦੇਖਿਯਹੁ ਤਬ ਤਮਾਸਾ। ਛਤਰ ਧਾਰੀਅਨ ਕਉ ਕਰਹੁ ਬੇਗ ਨਾਸਾ, ਆਪਨ ਦਾਸ ਕਾ ਦੇਖਿਯਹੁ ਤਬ ਤਮਾਸਾ। ਦੋਹਰਾ। ਤਬ ਖੜਗ ਤਮਾਸਾ ਦੇਖੀਐ ਹਰ ਦੁਰਗੇ ਅਵਿਨਾਸ, ਪਕੜ ਤੇਗ ਦੁਸ਼ਟਨ ਹਤੂੰ ਕਰਹੁ ਧਰਮ ਪ੍ਰਕਾਸ਼। ਹਰ ਭਗਤ ਭਗਉਤੀ ਤਿਸੈ ਕੀ ਜੋ ਰਣ ਧੀਰ ਧਰੇ, ਤਿਹ ਅੰਗ ਸੰਗ ਤੁਮ ਲਾਗ ਰਹੋ ਜੋ ਪਾਛੇ ਪਗ ਨਾ ਧਰੇ। ਤਿਹ ਅੰਗ ਸੰਗ ਤੁਮ ਲਾਗ ਰਹੋ, ਜੋ ਪਾਛੇ ਪਗ ਨਾ ਧਰੇ। ਚੌਪਈ। ਖਟ ਛੰਦ ਭਗਵਤੀ ਮਹਾਪੁਨੀਤੇ, ਤਿਸ ਪਠਵਤ ਉਪਜਤ ਪ੍ਰਤੀਤੇ। ਇਉ ਨਿਸ ਬਾਸਰ ਦੁਰਗੇ ਗੁਣ ਗਾਇੰ, ਤਹ ਸਹਜੇ ਅਟਲ ਅਮਰ ਪਦ ਪਾਇੰ। ਜਹ ਖਸ਼ਟਕ ਛੰਦ ਸੰਪੂਰਨ ਭਇਓ, ਤਿਸ ਉਚਰਤ ਸਗਲਾ ਭਰਮ ਗਇਓ। ਹਰ ਅਲਖ ਈਸਰੀ ਭਈ ਕਿਰਪਾਲੰ, ਤਿਨ ਦਾਸ ਆਪਣਾ ਕੀਓ ਨਿਹਾਲੰ। ਦੂਖ ਰੋਗ ਸੋਗ ਭੈ ਮਿਟੇ ਕਲੇਸਾ, ਬਹੁ ਸੁਖ ਉਪਜੈ ਆਨੰਦ ਪ੍ਰਵੇਸਾ। ਇਤ ਬਿਧ ਦੁਰਗੇ ਕਿਰਪਾ ਧਾਰੀ, ਤਿਹ ਆਪਣ ਦਾਸ ਕੋ ਲਿਆ ਉਬਾਰੀ। ਇਤ ਸ੍ਰੀ ਗੋਬਿੰਦ ਸਿੰਘ ਵਿਰਚਿਤੇ ਸ੍ਰੀ ਭਗਵਤੀ ਛੰਦ ਖਸ਼ਟਮੰ ਸਮਾਪਤੰ। ਮਸਤ ਸੁਭ ਮਸਤ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।